ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਮੈਂ ਆਪਣਾ ਇੱਕ ਨਾ ਉੱਥੇ ਰਾਏਕੋਟ ਗਏ ਸੀ, ਮੈਂ ਉੱਥੇ ਬੋਲਿਆ ਸੀ ਵੀ ਮੈਂ ਇਦਾਂ ਕਰਕੇ ਬੂਟ ਪਾ ਕੇ ਖੇਡਦਾ ਸੀ। ਮੇਰੀ ਟੀਮ ਕਹਿੰਦੀ ਵੀ ਰਹਿਣ ਦੇ ਖੇਡਣ ਨੂੰ, ਫਾਈਨਲ ਮੈਚ ਸੀਗਾ ਆਪਣਾ ਗੋਪੀ ਵੀਰ ਨਾਲ, ਤੇ ਇਹ ਪੱਤੋ 'ਚ ਖੇਡਣ ਲੱਗਾ ਲੱਗਾ ਹੀ ਸੀ ਉਦੋਂ ਹਨਾ। ਇਹ ਵੀ ਆਪਦੇ 'ਚ ਬਹੁਤ ਤਕੜਾ ਸੀ ਤੇ ਆਪਾਂ ਵੀ ਤਕੜੇ ਸੀ ਨਾ। ਮੈਂ ਉਹ ਗੱਲ ਨਹੀਂ ਕਰਦਾ, ਮੈਂ ਉਹ ਗੱਲ ਕਰਦਾ ਸੀਗਾ ਵੀ ਉਹ ਵੀ ਤਕੜਾ ਸੀ, ਮੈਂ ਵੀ ਤਕੜਾ ਸੀ। ਜਿਹੜੇ ਪਹਿਲਾਂ ਵਾਲੇ ਪਲੇਅਰ ਸੀ ਨਾ, ਇਹ ਆਪਦੇ ਆਪ ਨੂੰ ਜਾਣੀ ਕਿ ਥੱਕਿਆ ਮਹਿਸੂਸ ਨਹੀਂ ਕਰਦੇ ਸੀਗੇ। ਉਹ ਆਪਦੇ ਆਪ ਨੂੰ ਜਿਉਂਦੇ ਸੀ ਨਾਲ ਦੀ ਨਾਲ ਵੀ ਅੱਜ ਵੀ ਵੇਖ ਲਈਏ ਪਲੇਅਰ 'ਚ ਕਿਵੇਂ ਆ ਹਨਾ, ਪਲੇਅਰ 'ਚ ਕਿੰਨੀ ਕੁ ਜਾਨ ਆ, ਕੀ ਆ। ਉਦੋਂ ਸਾਰੇ ਇਦਾਂ ਹੀ ਹੁੰਦਾ ਸੀਗਾ। ਤੇ ਮੈਂ ਤਾਂ ਉਹਨੂੰ ਅੱਜ ਵੀ ਆਪਦੇ ਤੋਂ ਤਕੜਾ ਮੰਨਦਾ ਜਿਹੜਾ ਖੇਡੀ ਜਾਂਦਾ ਬੰਦਾ। ਤੇ ਉਸ ਤੋਂ ਬਾਅਦ ਸ਼ਾਇਦ ਉਹਨੇ ਮੈਨੂੰ ਫੜਿਆ ਹੀ ਹੋਵੇ। ਕਿਹੜਾ ਰੇਡਰ ਆ ਜਿਹੜਾ ਗੋਪੀ ਨੇ ਨਹੀਂ ਫੜਿਆ? ਸਾਰੇ ਰੇਡਰ ਫੜੇ ਆ। ਐਵੇਂ ਮੁੜ ਕੇ ਆਪਣੇ ਇਹਨਾਂ ਦੀ ਗਲਤ ਕਮੈਂਟ ਕਰਨ ਲੱਗ ਜਾਂਦੇ ਆ, ਵੀਰ ਮੇਰੇ ਏਦਾਂ ਆਏ ਆ। ਮੈਂ ਜਿਹੜੀ ਗੱਲ ਕੀਤੀ ਹੈ, ਮੈਂ ਵੈਸੇ ਗੱਲ ਕੀਤੀ ਹੈ, ਸਰਸਰੀ ਤੋਂ ਉਦੋਂ ਦੇ ਤੇ ਮੈਂ ਉਹਦੇ ਮੈਚਾਂ ਦੇ ਫਰਕ ਦੀ ਗੱਲ ਕੀਤੀ ਆ ਵੀ ਉਦੋਂ ਪਲੇਅਰਾਂ 'ਚ ਇੰਨੀ ਕੁ ਦਲੇਰੀ ਹੁੰਦੀ ਸੀਗੀ ਤੇ ਪਲੇਅਰ ਨਾ ਥੱਕਿਆ ਟੁੱਟਿਆ ਵੀ ਕਹਿ ਦਿੰਦਾ ਸੀ ਨਹੀਂ ਯਾਰ ਮੈਂ ਖੇਡਦਾ ਹਨਾ। ਤੇ ਹੁਣ ਮੈਂ ਕਿਹਾ ਦੂਜਾ ਵੀ ਵੇਖ ਲਓ ਵੀ ਤੁਹਾਨੂੰ ਵੇਖਿਆ ਹੀ ਤੁਸੀਂ ਮੈਚਾਂ 'ਚ ਕੀ ਹਾਲ ਹੁੰਦਾ, ਕਈ ਵਾਰੀ ਜਾਫੀਆਂ ਨੂੰ ਕੌਡੀਆਂ ਪਾਉਣੀਆਂ ਪੈਂਦੀਆਂ। ਉਦੋਂ ਕੱਲੇ ਕੱਲੇ ਰੇਡਰ ਸਾਰੀ ਦਿਹਾੜੀ ਕੌਡੀਆਂ ਪਾਈ ਜਾਂਦੇ ਸੀਗੇ। ਤੇ ਬਾਕੀ ਵੀਰ ਨਾਲ ਤਾਂ ਆਪਣੀ ਗੱਲ ਹੁੰਦੀ ਰਹਿੰਦੀ ਹੈ, ਗੋਪੀ ਨੇ ਤਾਂ ਕੋਈ ਨਹੀਂ ਏਦਾਂ ਕੀਤਾ ਕੋਈ ਫੀਲ, ਤੇ ਕਮੈਂਟਾਂ 'ਚ ਹੀ ਬਾਹਲਾ ਹੁੰਦਾ ਹਨਾ। ਤੇ ਮੈਂ ਤਾਂ ਕਹਿੰਦਾ ਵੀਰੇ ਵੀ ਮਾੜਾ ਜਿਹਾ ਨਾ ਗੱਲ ਨੂੰ ਪੜ੍ਹ ਵੇਖ ਲਿਆ ਕਰੋ ਵੀ ਕੀ ਬੋਲਿਆ ਗਿਆ ਕੀ ਨਹੀਂ। ਤੇ ਆਪਾਂ ਅੱਜ ਵੀ ਕਹਿੰਦੇ ਆ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ, ਬਹੁਤ ਵਧੀਆ ਪਲੇਅਰ ਉਹ ਵੀ ਤਿਆਰ ਕਰੀ ਜਾਂਦਾ ਤੇ ਆਪ ਵੀ ਖੇਡੀ ਜਾਂਦਾ ਹਜੇ ਤੱਕ ਵੀ ਤਕੜਾ ਹੈਗਾ ਤੇ ਤਕੜਾ ਰਹਿਣਾ। ਜਿਹੜੇ ਵੀਰ ਨੇ ਜਿਹੜੇ ਨੇ ਤਕੜਾ ਕੰਮ ਕੀਤਾ ਵੀ ਤਕੜੇ ਪਲੇਅਰ ਦਾ, ਜਿਵੇਂ ਕੋਈ ਵੀ ਮੈਂ ਆ, ਉਹ ਆ, ਹੋਰ ਆ, ਜਿਹੜੇ ਤਕੜੀ ਕਬੱਡੀ ਖੇਡੀ ਆ ਵੀ ਉਹਨਾਂ ਦਾ ਨਾਂ ਤਾਂ ਰਹਿਣਾ ਹੀ ਆ ਹਨਾ। ਤੇ ਤਾਂ ਕਰਕੇ ਆ ਵੀ ਬਹੁਤ ਤਕੜਾ ਮੱਲ ਆ, ਅੱਜ ਵੀ ਤਕੜਾ ਤੇ ਭਰ ਕੇ ਵੀ ਤਕੜਾ ਸੀ, ਕੱਲ੍ਹ ਵੀ ਤਕੜਾ ਸੀ। ਤੇ ਪ੍ਰਮਾਤਮਾ ਨੂੰ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।